ਹੈਲੋ ਦੋਸਤੋ, ਮਿੱਤਰੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਸਾਹਮਣੇ ਖਾਲਸਾ ਸਜਿਆ ਹੋਇਆ, ਜੋ ਕਿ ਪਹਿਲਾਂ ਸ਼ਰਿੰਦਰ ਕੁਮਾਰ ਸ਼ਿੰਦੀ ਸੀਗਾ, ਅੱਜ ਸੁਰਿੰਦਰ ਸਿੰਘ ਖਾਲਸਾ ਜੀ ਬਣੇ ਹੋਏ ਨੇ। ਉਹਨਾਂ ਨਾਲ ਮਿਲਵਾਉਂਦੇ ਹਾਂ ਔਰ ਉਹਨਾਂ ਤੋਂ ਗੱਲਬਾਤ ਕਰ। ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਕੀ ਰੋਡ, ਗਊਸ਼ਾਲਾ ਬਾਘਾ ਪੁਰਾਣਾ। ਤੂੜੀ ਦਾ ਵੱਧ ਤੋਂ ਵੱਧ ਦਾਨ, ਰੋਟੀਆਂ, ਛਾਣਬੂਰਾ, ਤੂੜੀ ਵੱਧ ਤੋਂ ਵੱਧ ਦਾਨ ਦਿਓ, ਜੇ ਸਾਲ ਦੀ ਇਕੱਠੀ ਤੂੜੀ ਹੋ ਸਕੇ ਗਾਈਆਂ ਵਾਸਤੇ। ਅ, ਪ੍ਰਧਾਨ ਸਿੰਘ ਦਾ ਨੰਬਰ ਅਠਾਨਵੇਂ ਅੱਠ ਇਕਿਆਸੀ ਚੁਤਾਲੀ ਸੱਤ ਤਰੇਹਠ। ਸੁਰਿੰਦਰ ਸਿੰਘ ਦਾ ਨੰਬਰ ਬਾਹਠ ਅੱਠ ਚੁਤਾਲੀ ਉੱਨੀ ਜ਼ੀਰੋ ਬਾਨਵੇਂ।
ਹੋਰ ਜਿਹੜੇ ਆਪਣੇ ਨਵੇਂ ਸੈਕ ਨੌਜਵਾਨ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪ ਵੱਧ ਤੋਂ ਵੱਧ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਸ਼ੇ ਛੱਡੋ, ਕੋਹੜ ਵੱਢੋ, ਘਰ ਨੂੰ ਸਵਰਗ ਬਣਾਓ, ਵੱਧ ਤੋਂ ਵੱਧ ਮਾਂ ਪਿਓ ਦੀ ਸੇਵਾ ਕਰੋ। ਪਹਿਲੇ ਨੰਬਰ ਤੇ ਮਾਂ ਪਿਓ ਦੀ ਸੇਵਾ, ਉਸ ਤੋਂ ਬਾਅਦ ਗੁਰੂ ਘਰ, ਉਸ ਤੋਂ ਬਾਅਦ ਨਾਲ ਦੀ ਨਾਲ ਅੰਮ੍ਰਿਤ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆ ਗਿਆ, ਹੁਣ ਕਾਕੇ ਕੋਲ ਹੀ ਜਾ ਮੈਨੂੰ।